SARBAT DA BHALA F D K। ਮੈਂ ਤੁਹਾਡਾ ਆਪਣਾ ਬਾਬਾ ਨਾਇਬ ਸਿੰਘ ਨਵਾਂ ਕਿਲ੍ਹਾ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਸੰਗਤਾਂ ਨੂੰ, ਜੋ ਸਰਦਾਰ ਪੰਧੇਰ ਸਿੰਘ ਜੀ ਨੇ, ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਦੋ ਕੋਰਮਾਂ ਦਾ ਹੋਕਾ ਦਿੱਤਾ ਸੀ, ਸਾਡੇ ਦੋ ਕੋਰਮ ਮੀਟਿੰਗ ਤੇ ਜਾਣਗੇ, ਸਾਡੇ ਦੋ ਕੋਰਮ ਧਰਨੇ ਤੇ ਬਹਿਣਗੇ, ਸਾਡੇ ਦੋਵਾਂ ਕੋਰਮਾਂ ਵਿੱਚ ਹੀ ਮਰਨ ਵਰਤ ਤੇ ਬਹਿਣਗੇ। ਪੰਧੇਰ ਜੀ, ਡੱਲੇਵਾਲ ਸਾਹਿਬ ਪੜ੍ਹਿਆ ਲਿਖਿਆ ਜ਼ਰੂਰ ਸੀ, ਪਰ ਲੋਕਾਂ ਦੀ ਗੱਲ ਤੁਸੀਂ ਨਹੀਂ ਸੁਣੀ, ਸੰਗਤ ਦੀ ਗੱਲ ਨਹੀਂ ਸੁਣੀ ਤੇ ਉਹਦਾ ਰਿਜ਼ਲਟ ਇਹ ਕੀ ਨਿਕਲਿਆ? ਜਿਹੜਾ ਲੋਕਾਂ ਨੂੰ ਤੁਸੀਂ ਗੁੰਮਰਾਹ ਕਰੀ ਜਾਂਦੇ ਨਾ, ਇਹ ਗੱਲਾਂ ਛੱਡ ਦਿਓ। ਮਰਨ ਵਰਤ ਤੇ ਬਹਿਣਾ ਸਿੱਖ ਦਾ ਕੰਮ ਨਹੀਂ। ਕਿਹੜੇ ਸਾਡੇ ਗੁਰੂ ਸਾਹਿਬ ਨੇ ਆਖਿਆ ਸੀ ਮਰਨ ਵਰਤ ਤੇ ਸਿੱਖ ਬਹਿੰਦਾ? ਉਹ ਸਿੱਖ ਜੂਝਦੇ ਆ, ਸਿੱਖ ਜਥੇ ਲੈ ਕੇ ਜਾਂਦੇ ਆ, ਸਿੱਖ ਕੁਰਬਾਨੀਆਂ ਦਿੰਦੇ ਆ, ਸਿੱਖ ਗ੍ਰਿਫਤਾਰ ਹੁੰਦੇ ਆ। ਇਹ ਸਿੱਖੀ ਦੇ ਅਸੂਲ ਆ। ਅਸੀਂ ਜੋ ਭਰੇਵਾ ਬਣਾਇਆ, ਇਹ ਭਰੇਵੇ ਵਿੱਚ ਰਹਿ ਕੇ ਸੰਗਤ ਨੂੰ ਗਲਤ ਪਾਸੇ ਨਾ ਲਿਜਾਓ। ਜਿੰਨਾ ਚਿਰ ਸਾਰੀਆਂ ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ, ਇੱਕ ਮਹੀਨੇ ਦੇ ਵਿੱਚ ਵਿੱਚ ਕਰਕੇ ਮੀਟਿੰਗਾਂ ਆਪਦੀਆਂ, ਛੱਬੀ ਤਰੀਕ ਨੂੰ ਮੀਟਿੰਗਾਂ ਹੁਣ ਚੰਡੀਗੜ੍ਹ ਸੰਯੁਕਤ ਮੋਰਚੇ ਦੀ ਛੱਬੀ ਤਰੀਕ ਨੂੰ ਆਪਾਂ ਉੱਥੇ ਪਹੁੰਚਣਾ। ਇਹ ਗੱਲ ਆਪਦੀ ਨੋਟ ਕਰ ਲੈਣ ਸਾਰੀਆਂ ਜਥੇਬੰਦੀਆਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਸਾਰੀਆਂ ਜਥੇਬੰਦੀਆਂ ਮਿਟਾ ਕੇ ਇੱਕ ਇੱਕ ਜਥੇਬੰਦੀ ਦਾ ਮੈਂਬਰ ਲੈ ਲਓ, ਜਿਹੜਾ ਪ੍ਰਧਾਨ ਉਹਦਾ, ਜਿਹੜਾ ਉਹ ਜਨਰਲ ਸੈਕਟਰੀ ਆ, ਸਟੇ- ਸਟੇਟ ਸੈਕਟਰੀ ਆ, ਹਰ ਯੂਨੀਅਨ ਚੋਂ ਚਾਰ ਚਾਰ ਬੰਦੇ ਲੈ ਲਓ, ਉਹਦੀ ਇੱਕ ਕਮੇਟੀ ਬਣਾ ਦਿਓ। ਅੱਗੇ ਮੈਂ ਬੇਨਤੀ ਕਰ ਚੁੱਕਿਆ, ਇੱਕ ਕਮੇਟੀ ਬਣਾ ਦਿਓ, ਦਸ ਬਾਰਾਂ ਪ੍ਰਧਾਨ ਬਣਾ ਦਿਓ ਉਹਦੇ, ਦਸ ਬਾਰਾਂ ਜਨਰਲ ਸੈਕਟਰੀ ਹੋਣ, ਦਸ ਬਾਰਾਂ ਮੀਤ ਪ੍ਰਧਾਨ ਹੋਣ। ਉਹ ਇਕੱਲੇ ਦੇ ਵੱਸ ਦਾ ਰੋਗ ਨਾ ਛੱਡਿਆ ਜਾਓ। ਇਹ ਭਰਾਵਾ ਇਕੱਲੇ ਨੂੰ ਬਸ ਹੁਣ ਮੈਂ ਇੱਥੇ ਗੱਲ ਸ਼ਬਦ ਕਹਿੰਦਾ ਚੰਗਾ ਨਹੀਂ ਲੱਗਦਾ।
ਇਹ ਕੌਮਾਂ ਕਿੱਥੇ ਆਪਾਂ ਨੂੰ ਗਾਂਹ ਲੈ ਜਾਣੀਆਂ ਯਾਰ। ਜਿਹਨੇ ਬਦਲਾਅ ਲਿਆਉਣਾ ਨਾ, ਉਹ ਬਦਲਾਅ 'ਚ ਹੀ ਰਵੇ, ਬਦਲਾ ਨਾ ਲਓ। ਬਦਲਾਅ ਤੇ ਬਦਲਾ ਥੋੜੇ ਅੱਖਰਾਂ ਦਾ ਫਰਕ ਆ ਤੇ ਪਰ ਕੰਮ ਬਹੁਤ ਫਰਕ ਹੈ ਇਹਦਾ ਕੰਮ ਦਾ। ਆਖੇ ਲੱਗ ਜਾਓ ਭਰਾਵੋ। ਮੈਂ ਸਾਰੀ ਜਿੰਨੀਆਂ ਵੀ ਜਥੇਬੰਦੀਆਂ, ਕਿਸਾਨ ਯੂਨੀਅਨਾਂ, ਧਾਰਮਿਕ ਜਥੇਬੰਦੀਆਂ ਆ, ਹੁਣ ਜਿਹੜਾ ਸਰਕਾਰ ਨੇ ਸਾਡੇ ਤੇ ਵਾਧਾ ਕੀਤਾ, ਸਾਡੇ ਜਿਹੜੇ ਖੰਡਾਏ ਆ ਧਰਨੇ ਤੇ ਬਾਬਿਆਂ ਦੇ ਕੀ ਗੱਲ ਮੂੰਹ 'ਚ ਘੁੰਮਣੀਆਂ ਪਾਈਆਂ? ਹੁਣ ਨਹੀਂ ਬਾਬੇ ਬੋਲਦੇ ਆ, ਹੁਣ ਨਹੀਂ ਬੋਲਦੇ ਸਾਡੇ ਲੀਡਰ। ਮੰਨਾ ਸਾਹਿਬ, ਬੋਲੋ ਹੁਣ ਵੀ ਸਰਕਾਰ ਨੇ ਮਾੜਾ ਕੀਤਾ। ਮਾੜੇ ਨੂੰ ਮਾੜਾ ਕਹੋ, ਚੰਗੇ ਨੂੰ ਚੰਗਾ ਕਹੋ। ਕਿ ਸਾਡੇ ਮੂੰਹ ਵਿੱਚ ਹੁਣ ਹੈ ਨੀਗਾ ਬੋਲ, ਹੁਣ ਸਾਡੇ ਮੂੰਹ 'ਚ ਘੁੰਮਣੀਆਂ ਪਾਈਆਂ। ਜਿਹੜੇ ਸਿੱਖੀ ਦੀ ਗੱਲ ਕਰਦੇ ਸੀ, ਕਿੱਧਰ ਗਏ ਸਿੱਖੀ ਦੀ ਗੱਲ ਕਰਨ ਵਾਲੇ? ਕਿਸਾਨੀ ਦੀ ਗੱਲ ਕਰਦੇ ਸੀ, ਕਿੱਧਰ ਗਏ ਕਿਸਾਨੀ ਦੀ ਗੱਲ ਕਰਨ ਵਾਲੇ? ਹੱਦ ਹੋ ਗਈ ਯਾਰ, ਤੁਸੀਂ ਸਾਨੂੰ ਬੇਵਕੂਫ ਬਣਾਇਆ ਸਾਰਿਆਂ ਨੂੰ। ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਹਾਨੂੰ ਸ਼ੇਅਰ ਕਰ ਦਿਆ ਕਰੋ, ਇੱਕ ਉਹ ਘੰਟੀ ਵਾਲਾ ਬਟਨ ਜਿਹਾ ਦਬਾ ਦਿਆ ਕਰੋ। ਜੇ ਤੁਸੀਂ ਆ ਹਰ ਵੀਡੀਓ ਦਸਾਂ ਬੰਦਿਆਂ ਨੂੰ ਭੇਜ ਦਿਆ ਕਰੋ ਨਾ, ਇੱਕ ਮਹੀਨੇ ਵਿੱਚ ਆਪਾਂ ਧੰਨ ਧੰਨ ਗਜਾ ਦਾਂਗੇ। ਮੇਰੀ ਬੇਨਤੀ ਆ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਆਪੋ ਆਪਣੀਆਂ ਜਥੇਬੰਦੀਆਂ ਇਹਨੂੰ ਡਿਲੀਟ ਕਰ ਦਿਓ, ਇੱਕ ਜਥੇਬੰਦੀ ਬਣਾ ਲਓ। ਨਹੀਂ ਇਹ ਨਾ ਹੋਵੇ ਵੀ ਮੈਨੂੰ ਸਾਰੀਆਂ ਜਥੇਬੰਦੀਆਂ ਦੇ ਖਿਲਾਫ ਮਰਨ ਵਰਤ ਤੇ ਬਹਿਣਾ ਪਵੇ, ਫਿਰ ਤਾਂ ਮੈਂ ਤਾਂ ਗੁੱਸੇ 'ਚ ਬੈਠੂਗਾ ਨਾ। ਤੁਸੀਂ ਗੁੱਸੇ 'ਚ ਨਹੀਂ ਬੈਠੇ ਸੀ, ਤੁਸੀਂ ਹਲੀਮੀ ਨਾਲ ਗੱਲ ਕਰਨ ਵਾਲੇ, ਨਿਮਕੀ ਨਾਲ ਗੱਲ ਕਰਨ ਵਾਲੇ, ਸਲੀਕੇ ਨਾਲ ਗੱਲ ਕਰਨ ਵਾਲੇ, ਵਿਚਾਰ ਵਟਾਂਦਰਾ ਕਰਕੇ ਗੱਲ ਕਰਨ ਵਾਲੇ ਤੁਸੀਂ ਉਹ ਲੋਕ ਸੀਗੇ। ਜੇ ਤੁਸੀਂ ਮਰਨ ਵਰਤ ਤੇ ਬਹਿ ਸਕਦੇ ਨਾ, ਮਰਨ ਵਰਤ ਤੇ ਬਹਿਣਾ ਇੱਕ ਬਹੁਤ ਗਰਮ ਖਿਆਲੀ, ਗਰਮ ਖੂਨ, ਗਰਮ ਸੋਚ ਵਾਲੇ ਬੰਦੇ ਉਹ ਇਹ ਕੰਮ ਕਰਦੇ ਹੁੰਦੇ ਆ। ਡੱਲੇਵਾਲ ਸਾਹਿਬ, ਇਹ ਤੁਹਾਡਾ ਕੰਮ ਨਹੀਂ ਸੀਗਾ। ਇੱਕ ਪਾਸੇ ਤਾਂ ਅਸੀਂ ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ, ਅਸੀਂ ਆਪਣਾ ਗੈਰ ਸਿਆਸੀ ਆ। ਉਹ ਗੈਰ ਸਿਆਸੀਆਂ ਨੇ ਕਿਤੇ ਕੀਤਾ ਕੋਈ ਮੁਕਾਬਲਾ? ਗੈਰ ਸਿਆਸੀਆਂ ਨੇ ਕਿਤੇ ਜਿੱਤ ਪ੍ਰਾਪਤ ਕੀਤੀ ਆ? ਉਹ ਬੇਵਕੂਫ ਨਹੀਂ ਜਿਹੜਾ ਭਗਵੰਤ ਮਾਨ ਐਡਾ ਵੱਡਾ ਉਹਦਾ ਕੰਮ ਛੱਡ ਕੇ, ਫਿਲਮਾਂ ਦਾ ਕੰਮ ਸੀ ਉਹਦਾ, ਲੱਖਾਂ ਰੁਪਈਆ ਕਮਾਉਂਦਾ ਸੀਗਾ, ਤੇ ਆ ਕੇ ਅੱਜ ਪੰਜਾਬ ਸਰਕਾਰ ਦਾ ਮੋਢੀ ਬਣਿਆ ਬੈਠਾ ਉਹ। ਫਿਰ ਉਹਦਾ ਮੈਂ ਤਾਂ ਗੈਰ ਸਿਆਸੀ ਆ, ਰੌਲਾ ਪਾਈ ਜਾਣਾ ਵੀ ਸਰਕਾਰਾਂ ਐਂ ਕਰਦੀਆਂ ਜੀ, ਉਹ ਛੱਪੜ ਪਟਾ ਦਿੰਦੀਆਂ, ਵਿੱਚੇ ਕਾਗਜ਼ਾਂ 'ਚ ਭਰ ਦਿੰਦੀਆਂ, ਵਿੱਚੇ ਸਕੂਲ ਬਣਾ ਦਿੰਦੀਆਂ, ਵਿੱਚੇ ਕਾਗਜ਼ਾਂ 'ਚ ਢਾਹ ਦਿੰਦੀਆਂ, ਸੜਕਾਂ ਬਣਾ ਦਿੰਦੀਆਂ, ਸੜਕਾਂ ਉੱਥੋਂ ਪੱਟ ਵੀ ਦਿੰਦੀਆਂ ਕਾਗਜ਼ਾਂ 'ਚ ਹੀ।
ਐ ਨਾ ਕਰਿਆ ਕਰੋ, ਸਿਆਣੇ ਬਣੋ, ਆਖੇ ਲੱਗ ਜਾਓ। ਲੋਕ ਸਾਰੀ ਗੱਲ ਸਮਝਦੇ ਆ, ਸੰਗਤ ਸਾਰੀ ਗੱਲ ਸਮਝਦੀ ਆ, ਆਵਾਮ ਸਾਰੀ ਗੱਲ ਸਮਝਦੀ ਆ। ਡੱਲੇਵਾਲ ਸਾਹਿਬ, ਰੋਟੀ ਪਾਣੀ ਖਾਓ, ਜੂਸ ਪੀਓ, ਸਿਹਤ ਨੂੰ ਕਰੋ ਕਰੜਾ ਕੰਮ ਤੇ ਖੁੰਡਾ ਚੱਕ ਲਓ, ਐ ਨਹੀਂ ਗੱਡੀ ਚੱਲਣੀ ਪੈ ਕੇ। ਮੈਦਾਨੇ ਨਿਤਰੋ ਮੈਦਾਨੇ, ਜਿਵੇਂ ਸੰਤ ਜਰਨੈਲ ਸਿੰਘ ਨਿਤਰਿਆ ਸੀ ਨਾ ਮੈਦਾਨ 'ਚ, ਉਵੇਂ ਨਿਤਰੋ, ਐ ਨਹੀਂ ਗੱਡੀ ਚੱਲਣੀ ਵੀ ਧਰਨੇ ਲਾਉਣ ਲੋਕ ਤੇ ਜੇ ਕੱਲ ਨੂੰ ਕੋਈ ਤਾਕਤ ਆਉਂਦੀ ਹੱਥ 'ਚ ਉਹ ਅਸੀਂ ਭੋਗੀਏ। ਇਹ ਤਾਕਤਾਂ ਨਹੀਂ ਭੋਗੀਆਂ ਜਾਂਦੀਆਂ, ਜਾਂ ਤਾਂ ਬੁੱਤ ਲੱਗਣਗੇ ਤੇ ਜਾਂ ਫਿਰ ਮੋਕ, ਦੋ ਚੀਜ਼ਾਂ ਲੱਗਣਗੀਆਂ, ਜਾਂ ਤਾਂ ਬੁੱਤ ਲੱਗਣਗੇ ਜਾਂ ਮੋਕ ਲੱਗੂਗੀ। ਜੇ ਤਾਂ ਮੋਕ ਲੱਗਦੀ ਆ ਤੇ ਫਿਰ ਆਪਦੇ ਘਰੇ ਬੈਠੋ, ਤੇ ਜੇ ਬੁੱਤ ਲਾਉਣੇ ਆ ਫਿਰ ਮੈਦਾਨੇ ਨਿਤਰੋ। ਇੱਕ ਵੀ ਬੰਦਾ ਉੱਥੇ ਕਿਸਾਨੀ 'ਚ ਸਾਹਮਣੇ ਅੜਿਆ ਉਹਨਾਂ ਦੇ ਪੁਲਿਸ ਵਾਲਿਆਂ ਦੇ, ਵੀ ਪੁਲਿਸ ਵਾਲਿਆਂ ਨੇ ਕੁੱਟ-ਕੁੱਟ ਕੇ ਉਹਨੂੰ ਯਾਰ ਬੁਰੇ ਹਾਲ ਕਰਤਾ, ਉਹ ਨਹੀਂ ਮੰਨਿਆ, ਮੈਂ ਤਾਂ ਇੱਥੇ ਰਹੂੰਗਾ, ਮੈਂ ਇੱਥੋਂ ਨਹੀਂ ਜਾਣਾ। ਹੈ ਕੋਈ ਉੱਥੇ ਸੂਰਮਾ? ਨਹੀਂ ਯਾਰ, ਕੋਈ ਸਿਆਣੇ ਬਣੋ, ਆਖੇ ਲੱਗੋ। ਅਸੀਂ ਵੀ ਜਾਂਦੇ ਰਹੇ ਧਰਨੇ ਤੇ, ਜਿਹੜਾ ਉੱਥੇ ਤੁਹਾਡਾ ਬਿਹੇਵ ਸੀ ਨਾ, ਅੱਗੇ ਵੀ ਇੱਕ ਵੀਡੀਓ ਕਹਿ ਚੁੱਕਿਆ, ਸਾਡਾ ਜਿਹੜਾ ਐਡਾ ਭਲਾ ਮਾਨਸ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ ਐਮਪੀ ਫਰੀਦਕੋਟ ਤੋਂ, ਉਹਨਾਂ ਨੂੰ ਸਟੇਜ ਤੇ ਸਟੇਜ ਤੱਕ ਨਹੀਂ ਚੜ੍ਹਨ ਦਿੱਤਾ ਗਿਆ ਖਨੌਰੀ ਬਾਰਡਰ ਤੇ। ਕਿਉਂ, ਕੀ ਗੱਲ ਬਈ? ਇੰਨੇ ਤਾਕਤ ਦੇ ਵਿੱਚ ਅੰਨੇ ਹੋ ਗਏ ਇਹ, ਦੂ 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 ਹਾਰੀ ਐ ਐ ਨਹੀਂ ਗੱਡੀ ਚੱਲਦੀ ਹੁੰਦੀ, ਐ ਨਹੀਂ ਗੱਡੀ ਚੱਲਦੀ ਹੁੰਦੀ, ਸਿਆਣੇ ਬਣੋ। ਆ ਧੌਲੇ ਕੋਈ ਵਾਹ ਨਾਲ ਨਹੀਂ ਆ ਕੇ ਧੁੱਪ ਨਾਲ ਨਹੀਂ ਹੋਏ ਇਹ। ਬੜਾ ਕੁਝ ਵੇਖਿਆ ਜ਼ਿੰਦਗੀ 'ਚ, ਉੱਚਾ ਨੀਵਾਂ, ਆਸੇ ਪਾਸੇ, ਗਾਂਹ ਪਿਛਾਂਹ ਸਭ ਥਾਂ ਵੇਖੇ, ਕਿਰਪਾ ਮਾਲਕ ਦੀ। ਪਰ ਸਿਆਣੇ ਬਣ ਜਾਓ, ਸਾਰੀਆਂ ਯੂਨੀਅਨਾਂ ਢਾਹ ਕੇ ਡਿਲੀਟ ਕਰਕੇ ਨਵੀਂ ਯੂਨੀਅਨ ਇੱਕ ਬਣਾਓ, ਸੰਯੁਕਤ ਕਿਸਾਨ ਯੂਨੀਅਨ। ਜੇ ਸੰਯੁਕਤ ਮੋਰਚਾ ਬਣ ਸਕਦਾ ਨਾ, ਸੰਯੁਕਤ ਕਿਸਾਨ ਯੂਨੀਅਨ ਵੀ ਬਣ ਸਕਦੀਆਂ। ਸਾਰੀਆਂ ਢਾਹ ਕੇ ਯਾਰ, ਜਿੰਨੇ ਵੀ ਆ ਹਰਿਆਣੇ ਦੇ, ਮੱਧ ਪ੍ਰਦੇਸ਼ ਦੇ, ਕੇਰਲਾ, ਉੜੀਸਾ, ਬਿਹਾਰ, ਬੰਗਾਲ, ਪੰਜਾਬ, ਸਾਰੀਆਂ ਢਾਹ ਕੇ ਇੱਕ ਜਥੇਬੰਦੀ ਬਣਾ ਲਓ, ਸੰਯੁਕਤ ਕਿਸਾਨ ਜਥੇਬੰਦੀ। ਤੇ ਸੈਂਟਰ ਸਰਕਾਰ ਦੀ ਕੀ, ਤੁਹਾਡੀਆਂ ਸਟੇਟਾਂ ਦੇ ਸਰਕਾਰ ਦੀਆਂ ਚੀਕ ਨਿਕਲ ਜੂਗੀ।
ਅੱਜ ਦੀ ਆਖੀ ਗੱਲ ਯਾਦ ਰੱਖ ਲਓ, ਬਾਬੇ ਨੇ ਸਹੀ ਗੱਲ ਆਖੀਆਂ। ਬਾਈ ਇੰਨੀ ਗੱਲ ਹੀ ਮੈਂ ਆਪਦੇ ਅੱਜ ਮੇਰੇ ਮਨ ਚ ਵਲਵਲਾ ਸੀ, ਮੈਂ ਕਰ ਲਿਆ ਤੁਹਾਡੇ ਨਾਲ ਸਾਂਝਾ। ਬਸ ਮੇਰੀ ਇੰਨੀ ਕੁ ਗੁਜ਼ਾਰਿਸ਼ ਆ। ਮੈਂ ਹੁਣ ਤੁਹਾਨੂੰ ਕਹਾਂ ਕੀ ਆਖਾਂ, ਤੂੰ ਸਿਆਣੇ ਯਾਰ, ਬਾਹਲਾ ਹੀ ਬੋਲਣਾ ਠੀਕ ਨਹੀਂ ਹੁੰਦਾ। ਗੁਰ ਫਤਿਹ।